ਹੁਣ ਕਿਸਾਨਾਂ ਦੀਆਂ ਚੱਲ ਰਹੀਆਂ ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ ਮੈਂ ਕੇਂਦਰ ਵਾਲਿਆਂ ਨੂੰ ਬੁਲਾਇਆ ਨਾ ਗੱਲ ਕਰੋ ਗੱਲ ਕਰੋ ਗੱਲਬਾਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸਹਿਮਤੀ ਬਣ ਗਈ ਕਿਤੇ ਨਹੀਂ ਬਣੀ ਹੁਣ ਕੀ ਕਰ ਰਿਹਾ ਉਹ ਕਹਿੰਦੇ ਵੀ ਅਸੀਂ ਮੈਂ ਕਿਹਾ ਹੋਰ ਗੱਲ ਕਰ ਲੋਂ ਨਾ ਅਗਲੀ ਵਾਰ ਫੇਰ ਆ ਜਾਓ ਕੱਲ ਨੂੰ ਆ ਜਾਓ ਬਹਿ ਜਾਓ ਗੱਲ ਕਰ ਲਓ ਨਾ ਹਰਿਆਣੇ ਚ ਕੀ ਕਰ ਰਹੇ ਆ ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਐ ਉੱਥੇ ਡੇ ਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕੇ ਕਿਸਾਨਾਂ ਨਾਲ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਡਰ ਨਾ ਬਣਾਓ ਬਾਡਰ ਬਣਾਤਾ ਹੁਣ ਉਹਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਹਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਤੁਸੀਂ ਕੀ ਸਮਝਦੇ ਹੋ ਸਾਨੂੰ ਚੌਲਾ ਵੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਰਡਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ ਰੋਟੀ ਦਿੰਨੇ ਆ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ ਸਾਨੂੰ ਆਪਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਆ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਹੈ ਪਹਿਲਾਂ ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਹੈ ਬਾਜ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਨਾ ਇੰਨਾ ਇੰਨਾ ਸਾਡੇ ਨਾਲ ਆਡਾ ਨਾ ਲਾਓ ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ ਇੰਨੀ ਨਫ਼ਰਤ ਨਾ ਕਰੋ ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਚੱਲ ਰਹੇ ਹਾਂ ਅਰਵਿੰਨ ਕੇਜਰੀਵਾਲ ਜੀ ਦਿੱਲੀ ਚੱਲ ਰਹੇ ਨੇ ਮੈਂ ਇੱਥੇ ਚੱਲ ਰਿਹਾ ਗਵਰਨਰਾਂ ਦੇ ਥਰੂ ਪਤਾ ਨਹੀਂ ਕਿਹਦੇ ਕਿਹਦੇ ਥਰੂ ਇਨਾਂ ਦਾ ਵਾਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਇਹ ਕਿ ਜਨਗਨ ਮੰਚ ਪੰਜਾਬ ਆਉਂਦਾ ਯਾਰ ਇਹਨੂੰ ਕੱਢ ਦਿਓ ਇੱਕ ਦਿੱਲੀ ਪਾਸ ਕਰਨਾ ਹਾਂ ਵਾਲੇ ਹਾਂ ਕਹੋ ਨਾਂ ਵਾਲੇ ਨਾਂ ਕਹੋ ਹਾਂ ਵਾਲੋਂ ਕਿ ਜੀਤੂ ਹੀ ਹਾਂ ਵਾਲੇ ਕਿ ਜੀਤੂ ਹੀ ਚਲੋ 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 ਜਿਵੇਂ ਚੰਡੀਗੜ੍ਹ ਵੋਟਾਂ ਗਿਣੀਆਂ ਸੀ ਆਹ ਵੋਟ ਆਵਾਮਾ ਦੀ ਪਾਟੀ ਰਿਹਾ ਘੱਟ ਬੀਜਪੀ ਦੇ ਨੇ ਇੱਧਰ ਧਰ ਦੋ ਆਹ ਵੀ ਆਵਾਮਾ ਦੀ ਪਾਟੀ ਦੀ ਬੀਜਪੀ ਵਾਲੇ ਪਾਸੇ ਧਰ ਦੋ ਕੈਮਰੇ ਵੱਲ ਵੀ ਦੇਖ ਲੋ ਨਾਲੇ ਸੁਪਰੀਮ ਕੋਰਟ ਨੇ ਦੱਸਤਾ ਐਂ ਕਰਦੇ ਆ ਯਾਰ ਅਬੋਟਾਂ ਹੀ ਇੰਨੀਆਂ ਪਾਓ ਕਿ ਇਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ ਬੋਟ ਜਿਵੇਂ ਤੁਸੀਂ 22 ਚ ਪਾਈਆਂ ਨੇ 70 70 ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ ਚ 70 70 ਹਜ਼ਾਰ ਦੀ ਜਿੱਤ ਇਹਦੇ ਮਤਲਬ ਦੂਜੇ ਪਾਸੇ ਪਈਆਂ ਹੀ ਨਹੀਂ ਹਾਂ ਹੁਣ ਕਿਸਾਨਾਂ ਦੀਆਂ ਚੱਲ ਰਹੀਆਂ ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ ਮੈਂ ਕੇਂਦਰਾ ਆਏ ਨੂੰ ਬੁਲਾਇਆ ਗਾ ਗੱਲ ਕਰੋ ਗੱਲ ਕਰੋ ਗੱਲਬਾਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸਹਿਮਤੀ ਬਣ ਗਈ ਤੁਸੀਂ ਤੇ ਨਹੀਂ ਬਣੀ ਹੁਣ ਕੀ ਕਰ ਰਿਹਾ ਉਹ ਕਹਿੰਦੇ ਵੀ ਅਸੀਂ ਮੈਂ ਕਿਹਾ ਹੋਰ ਗੱਲ ਕਰ ਲੋਂ ਨਾ ਅਗਲੀ ਵਾਰ ਫੇਰ ਆ ਜਾਓ ਕੱਲ ਨੂੰ ਆ ਜਾਓ ਬਹਿ ਜਾਓ ਗੱਲ ਕਰ ਲਓ ਨਾ ਹਰਿਆਣੇ ਚ ਕੀ ਕਰ ਰਹੇ ਆ ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ ਉਥੇ ਏਡੇ ਏਡੇ ਕਿਲ ਲਾ ਰਹੇ ਨੇ ਪਕਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ ਉਹਨਾਂ ਦੀਆਂ ਮੰਗਾਂ जायਜ਼ ਜਿਹੜੀਆਂ ਨੇ ਮੰਨ ਲਓ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ ਬਾਰਡਰ ਬਣਾਤਾ ਹੁਣ ਉਹ ਉਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਤੁਸੀਂ ਕੀ ਸਮਝਦੇ ਹੋ ਸਾਨੂੰ ਚੌਲਾਂ ਵੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਰਡਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ ਰੋਟੀ ਦਿੰਨੇ ਆਂ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਬਾਅਦ ਹਿੱਸਾ ਪਾਇਆ ਹੋਇਆ ਸਾਨੂੰ ਆਪਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਹਾਂ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਐ ਪਹਿਲਾਂ ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਬਾਅਦ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਨਾ ਇੰਨਾ ਇੰਨਾ ਸਾਡੇ ਨਾਲ ਆਡਾ ਨਾ ਲਾਓ ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ ਐਨੀ ਨਫ਼ਰਤ ਨਾ ਕਰੋ ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਚੱਲ ਰਹੇ ਹਾਂ ਅਰਵਿੰਨ ਕੇਜਰੀਵਾਲ ਜੀ ਦਿੱਲੀ ਚੱਲ ਰਹੇ ਨੇ ਮੈਂ ਇੱਥੇ ਚੱਲ ਰਿਹਾ ਗਵਰਨਰਾਂ ਦੇ ਥਰੂ ਪਤਾ ਨਹੀਂ ਕਿਹਦੇ ਕਿਹਦੇ ਥਰੂ ਇਹਨਾਂ ਦਾ ਬਸ ਚੱਲੇ ਜਾਨਗਨ ਮੰਚੋਂ ਪੰਜਾਬ ਕੱਢ ਦੇਣਗੇ ਇਹ ਕਿ ਜਾਨਗਨ ਮੰਚ ਪੰਜਾਬ ਆਉਂਦਾ ਯਾਰ ਇਹਨੂੰ ਕੱਢ ਦਿਓ ਇੱਕ ਦਿੱਲੀ ਪਾਸ ਕਰਨਾ ਹਾਂ ਵਾਲੇ ਹਾਂ ਕਹੋ ਨਾਂ ਵਾਲੇ ਨਾਂ ਕਹੋ ਹਾਂ ਵਾਲੋਂ ਕਿ ਜੀਤੂ ਹੀ ਹਾਂ ਵਾਲੋਂ ਕਿ ਜੀਤੂ ਹੀ ਚਲੋ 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 ਜਿਵੇਂ ਚੰਡੀਗੜ੍ਹ ਵੋਟਾਂ ਗਿਣੀਆਂ ਸੀ ਆਹ ਵੋਟ ਆਵਾਮ ਦੀ ਪਾਟੀ ਰਿਹਾ ਘੱਟ ਬੀਜਪੀ ਦੇ ਨੇ ਇੱਧਰ ਧਰ ਦੋ ਆਹ ਵੀ ਆਵਾਮ ਦੀ ਪਾਟੀ ਦੀ ਬੀਜਪੀ ਵਾਲੇ ਪਾਸੇ ਧਰ ਦੋ ਕੈਮਰੇ ਵੱਲ ਵੀ ਦੇਖ ਲੋ ਨਾਲੇ ਸੁਪਰੀਮ ਕੋਰਟ ਨੇ ਦੱਸਤਾ ਐਂ ਕਰਦੇ ਆ ਯਾਰ ਇਹ ਵੋਟਾਂ ਹੀ ਇੰਨੀਆਂ ਪਾਓ ਕਿ ਇੱਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ ਵੋਟ ਜਿਵੇਂ ਤੁਸੀਂ 22 ਚ ਪਾਈਆਂ ਨੇ 70 70 ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ ਚ 70 70 ਹਜ਼ਾਰ ਦੀ ਜਿੱਤ ਇਹਦੇ ਨਾਲ ਦੂਜੇ ਪਾਸੇ ਪਈਆਂ ਹੀ ਨਹੀਂ